ਤੇ ਮੈਂ ਤੁਹਾਨੂੰ ਇੱਕ ਗੱਲ ਹੁਣ ਦੱਸਦਾ, ਇਹਦੀ ਜਿਹੜੀ ਰੈਨੋਵੇਸ਼ਨ ਦਾ ਕੰਮ ਚੱਲੀ ਜਾਂਦਾ ਗਾ, ਇਹਨੂੰ ਠੀਕ ਕਰਨ ਦਾ ਕੰਮ ਸਾਲ ਡੇਢ ਸਾਲ ਤੋਂ ਚੱਲੀ ਜਾਂਦਾ, ਜਿਨ੍ਹਾਂ ਦੀ ਸਪੋਰਟ NRI ਵੀਰ ਭਰਾ ਕਰ ਰਹੇ ਆ ਨਾ, ਮਤਲਬ ਕਿ ਵੀ ਉਹਨਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਹੈਗਾ ਜੀ ਆਪਾਂ ਸਰਹੰਦ ਗੁਰਦੁਆਰਾ ਸਾਹਿਬ 'ਚ, ਸ੍ਰੀ ਫਤਿਹਗੜ੍ਹ ਸਾਹਿਬ। ਰਾਤ ਆਪਾਂ ਇਸ ਰੁਕੇ ਸੀਗੇ, ਆਪਾਂ ਨੂੰ ਆਹ ਕਮਰਾ ਮਿਲਿਆ ਸੀਗਾ 196 ਨੰਬਰ। ਤੇ ਆਹ ਸਾਹਮਣੇ ਤੁਸੀਂ ਦੇਖੋਗੇ ਨਾ, ਸਾਰੇ ਕਮਰੇ ਹੈਗੇ ਬਾਈ। ਤੇ ਜੇ ਤੁਸੀਂ ਰਾਤ ਵਗੈਰਾ ਰਹਿਣਾ ਹਨਾ, ਜੇ ਤੁਸੀਂ AC ਵਾਲਾ ਕਮਰੇ 'ਚ ਰਹਿਣਾਗਾ ਤਾਂ ਤੁਹਾਨੂੰ 1000 ਰੁਪਿਆ ਸਿਕਿਉਰਿਟੀ ਭਰਨੀ ਪਊਗੀ ਤੇ 500 ਰੁਪਿਆ ਉਹਦਾ ਕਿਰਾਇਆ ਗਾ। ਜੇ ਤੁਸੀਂ ਬਿਨਾਂ AC ਵਾਲੇ ਤੋਂ ਰਹਿਣਾ, ਤੁਹਾਨੂੰ 500 ਰੁਪਿਆ ਸਿਕਿਉਰਿਟੀ ਭਰਨੀ ਪਊਗੀ, ਤਾਂ ਉਹਦਾ 200 ਰੁਪਿਆ ਕਿਰਾਇਆ ਗਾ। ਬਾਕੀ ਤੁਹਾਨੂੰ ਸਵੇਰੇ ਮੋੜ ਦੇਣਗੇ। ਤੇ ਅਸੀਂ ਤਾਂ ਸਫ਼ਰ ਕਰ ਰਹੇ ਸੀ ਹਨਾ, ਤੇ ਉੱਦਾਂ ਫ੍ਰੀ ਕਮਰਾ ਮਿਲਿਆ ਸੀਗਾ ਆਪਾਂ ਨੂੰ ਸੰਗਤਾਂ ਦੇ ਨਾਲ। ਇੱਥੇ ਹੋਰ ਵੀ ਸੰਗਤਾਂ ਸੀਗੀਆਂ ਜਿੱਥੇ ਅਸੀਂ ਪਏ ਸੀਗੇ। ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਹੈਗੇ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ। ਸਭ ਤੋਂ ਪਹਿਲਾਂ ਗੁਰਦੁਆਰਾ ਠੰਡਾ ਬੁਰਜ ਸਾਹਿਬ, ਸ਼ਹੀਦੀ ਸਥਾਨ ਮਾਤਾ ਗੁਜਰੀ ਜੀ। ਇਸ ਸਥਾਨ ਤੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਅਤੇ ਉਹਨਾਂ ਦੇ ਮਾਤਾ ਗੁਜਰੀ ਜੀ ਜਾਬਰ ਹਕੂਮਤ ਨੇ 10 ਪੋਹ ਨੂੰ ਨਾ 1704 ਈਸਵੀ ਦੇ ਵਿੱਚ, ਕੜਕਦੀ ਪੂਰੀ ਠੰਡ ਸੀਗੀ ਉਦੋਂ, ਤੇ ਕੈਦ ਰੱਖਿਆ ਗਿਆ ਸੀ। ਸਭ ਨੂੰ ਤੁਹਾਨੂੰ ਪਤਾ ਹੀ ਆ ਨਾ, ਸਿੱਖੀ ਤੋਂ ਉਹਨਾਂ ਨੂੰ ਭੁਲਾਉਣ ਵਾਸਤੇ ਤੇ ਉਹਨਾਂ ਦੇ ਆਪ ਦੀ ਈਨ ਮਨਾਉਣ ਵਾਸਤੇ ਨਾ ਉਹਨਾਂ ਨੂੰ ਇੱਥੇ ਕੈਦ ਰੱਖਿਆ ਗਿਆ। ਤਰ੍ਹਾਂ ਤਰ੍ਹਾਂ ਦੇ ਬਹੁਤ ਤਸੀਹੇ ਦਿੱਤੇ ਉਹਨਾਂ ਨੂੰ। ਇੱਥੋਂ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜੇ ਜ਼ਾਲਮ ਸਿਪਾਹੀ ਸੀਗੇ ਹਨਾ, ਸੂਬੇ ਦੀ ਕਚਹਿਰੀ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਜਾਂਦੇ ਹੁੰਦੇ ਸੀਗੇ। ਤੇ ਅੰਤ 13 ਪੋਹ ਨੂੰ ਹਨਾ, ਜ਼ੁਲਮ ਨਾ ਸਹਾਰਦੇ ਹੋਏ ਛੋਟੇ ਸਾਹਿਬਜ਼ਾਦੇ ਸ਼ਹੀਦੀ ਪਾ ਗਏ ਸੀਗੇ। ਅੱਗੇ ਆ ਭੋਰਾ ਸਾਹਿਬ, ਇਹ ਉਹ ਸਥਾਨ ਹੈਗਾ ਜਿੱਥੇ ਬਾਬਾ ਜ਼ੋਰਾਵਰ ਸਿੰਘ 9 ਸਾਲ ਦੇ ਤੇ ਬਾਬਾ ਫਤਿਹ ਸਿੰਘ ਜੀ 7 ਸਾਲ ਦੇ 13 ਪੋਹ 1704 ਈਸਵੀ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ ਸੀ ਤੇ ਉਸੇ ਜਗ੍ਹਾ ਤੇ ਪਾਲਕੀ ਸਾਹਿਬ ਸੁਸ਼ੋਭਿਤ ਹੈਗੀ। ਸਾਈਕਲ ਬਾਈ ਰਾਤ ਆਪਾਂ ਇੱਥੇ ਪਾਰਕਿੰਗ 'ਚ ਖੜਾਏ ਸੀਗੇ ਤੇ ਹੁਣ ਆਪਾਂ ਚੱਕ ਲਏ ਤੇ ਅਗਲਾ ਸਫ਼ਰ ਜਿਹੜਾ ਜਾਰੀ ਕਰਦੇ ਆਂ। ਇੱਕ ਵਾਰ ਇੱਥੇ ਗੁਰਦੁਆਰੇ ਤੋਂ ਥੋੜਾ ਸਾਈਡ ਤੇ ਰਹਿ ਜਾਂਦਾ, ਟੋਡਰ ਮੱਲ ਦੀ ਹਵੇਲੀ ਹੈ ਜਿਹੜੀ 1 ਕਿਲੋਮੀਟਰ ਸਾਈਡ ਤੇ ਰਹਿ ਜਾਂਦੀ, ਉੱਧਰ ਜਾ ਰਹੇ ਆਂਗੇ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਜਿਹੜਾ ਜਾਰੀ ਕਰਾਂਗੇ। ਪਹੁੰਚ ਗਏ ਜੀ ਆਪਾਂ ਦੀਵਾਨ ਟੋਡਰ ਮੱਲ ਦੀ ਹਵੇਲੀ 'ਚ, ਜਿਹਦਾ ਨਾਂ ਹੈਗਾ ਜਹਾਜ਼ ਹਵੇਲੀ। ਜਹਾਜ਼ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਹਦੀ ਸ਼ੇਪ ਆ ਜਿਹੜੀ ਜਹਾਜ਼ ਵਰਗੀ ਸੀ, ਜਿਹਦੇ ਤੁਸੀਂ ਇਸ ਬਾਰੇ ਹਾਲਾਤ ਦੇਖ ਹੀ ਰਹੇ ਹੋਵੋਗੇ ਕਿੱਦਾਂ ਦੇ ਹੈਗੇ। ਬਹੁਤ ਵੀਡੀਓ ਦੇਖੀਆਂ ਹੋਣਗੀਆਂ ਨਾ ਤੁਸੀਂ ਪਹਿਲਾਂ ਦੇ ਹਾਲਾਤ ਵੀ, ਇਹਦੇ ਹਾਲਾਤ ਕਾਫੀ ਚੰਗੇ ਨਹੀਂ ਹੈਗੇ, ਵੀ ਖਰਾਬ ਹੀ ਆ ਹਾਲਤ, ਵੀ ਕੋਈ ਸਾਂਭ ਸੰਭਾਲ ਨਹੀਂ ਹੈਗੀ। ਤੇ ਮੈਂ ਤੁਹਾਨੂੰ ਇੱਕ ਗੱਲ ਹੁਣ ਦੱਸਦਾ, ਇਹਦੀ ਜਿਹੜੀ ਰੈਨੋਵੇਸ਼ਨ ਦਾ ਕੰਮ ਚੱਲੀ ਜਾਂਦਾ ਗਾ, ਇਹਨੂੰ ਠੀਕ ਕਰਨ ਦਾ ਕੰਮ ਸਾਲ ਡੇਢ ਸਾਲ ਤੋਂ ਚੱਲੀ ਜਾਂਦਾ, ਜਿਨ੍ਹਾਂ ਦੀ ਸਪੋਰਟ NRI ਵੀਰ ਭਰਾ ਕਰ ਰਹੇ ਆ ਨਾ, ਮਤਲਬ ਕਿ ਵੀ ਉਹਨਾਂ ਵੱਲੋਂ ਹੋ ਰਿਹਾ। ਆਪਾਂ ਜਿਹੜੀ ਬਾਈ ਸਾਲ ਇਹਦੀ ਪਹਿਲਾਂ ਵੀ ਗੱਲ ਕਰੀ ਸੀਗੀ, ਜਦੋਂ ਤੇ ਆਪਣੇ ਨਾਲ ਪਹਿਲਾਂ ਜਿਹੜੇ ਬੰਦੇ ਜੁੜੇ ਹੈਗੇ ਉਹਨਾਂ ਨੂੰ ਤਾਂ ਯਾਦ ਹੋਵੇ ਸ਼ਾਇਦ, ਵੀ ਜਦੋਂ ਆਪਾਂ ਰਾਜਸਥਾਨ ਆ ਨਾ, ਜੈਪੁਰ ਜਦੋਂ ਆਪਾਂ ਘੁੰਮਣ ਗਏ ਸੀਗੇ ਤਾਂ ਉੱਥੇ ਆਪਾਂ ਜਲ ਮਹਿਲ ਦੇਖਿਆ ਸੀਗਾ, ਜਿਹਦੀ ਕਿ ਉੱਥੋਂ ਆਪਾਂ ਲੋਕਾਂ ਤੋਂ ਜਾਣਕਾਰੀ ਲਈ ਸੀ ਵੀ ਉਹਦੀ ਹਫ਼ਤੇ ਬਾਅਦ, ਪਤਾ ਨਹੀਂ ਕੁਝ ਦਿਨਾਂ ਬਾਅਦ ਨਾ ਸਾਫ਼ ਸਫਾਈ ਹੁੰਦੀ ਸੀ, ਬਲਕਿ ਉਹ ਪਾਣੀ ਦੇ ਵਿੱਚ ਆ, ਤਾਂ ਹੀ ਉਹਨੂੰ ਜਲ ਮਹਿਲ ਕਿਹਾ ਜਾਂਦਾ। ਤੇ ਇਹ ਆਪਣੇ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ, ਜਿਹਦੀ ਕੋਈ ਸਾਂਭ ਸੰਭਾਲ ਨਹੀਂ ਹੁੰਦੀ ਸੀ ਨਾ। ਉੱਪਰ ਦੀਪਮਾਲਾ ਕਰੀ ਪਈ ਆ, ਉਹ ਵੀ ਨਹੀਂ ਚੰਗੀ ਲੱਗਦੀ ਜਿਸ ਹਿਸਾਬ ਦੇ ਇਹਦੇ ਹਾਲਾਤ ਹੋਏ ਆ। ਤੇ ਜਿਹੜੇ ਹੁਣ ਕੰਮ ਚੱਲੀ ਜਾਂਦਾ ਇਸ ਵਕਤ ਇਹਦਾ, ਤੇ ਬੜਾ ਵਧੀਆ ਲੱਗਿਆ ਨਾ ਦੇਖ ਕੇ। NRI ਲੋਕ ਆ ਗਏ, ਇੱਥੋਂ ਪਤਾ ਕਰਿਆ ਵੀ ਜਿਹੜੇ ਕੈਨੇਡਾ ਅਮਰੀਕਾ ਤੋਂ ਲੋਕ ਆ ਗਏ, ਉਹਨਾਂ ਵੱਲੋਂ ਫੰਡ ਪਾ ਕੇ ਇਹਦੀ ਰੈਨੋਵੇਸ਼ਨ ਕੀਤੀ ਜਾ ਰਹੀ ਆ ਨਾ, ਵੀ ਠੀਕ ਕੀਤਾ ਜਾ ਰਿਹਾ। ਬੜੀ ਵਧੀਆ ਗੱਲ ਹੈਗੀ। ਟਾਈਮ ਬਾਈ 1:30 ਵੱਜ ਗਿਆ ਤੇ ਹਰਪਾਲ ਕੇ ਘਰੇ ਥੋੜੀ ਪ੍ਰੋਬਲਮ ਆ ਗਈ, ਹਰਪਾਲ ਨੂੰ ਵਾਪਸ ਆਣਾ ਪਊਗਾ। ਤੇ ਹੁਣ ਆਹ ਸਮਾਨ ਸਮੂਨ ਕੱਢਿਆ ਨਾ, ਜਿਹੜਾ ਜ਼ਰੂਰੀ ਸਮਾਨ ਸੀਗਾ ਇਹਦੇ ਬੈਗਾਂ 'ਚ ਪਾਇਆ ਹੋਇਆ, ਤੇ ਵੀ ਉਹ ਕੱਢ ਲਿਆ ਨਾ, ਗਾਂਹ ਕੰਮ ਆਊ। ਤੇ ਹਰਪਾਲ ਨੂੰ ਵਾਪਸ ਘਰੇ ਭੇਜਦੇ ਆ। ਤੇ ਬਾਬਾ ਸੁੱਖ ਰੱਖੇ ਹਨਾ, ਜਿਵੇਂ ਹੀ ਘਰੇ ਗੱਲਬਾਤ ਸਾਰੀ ਠੀਕ ਹੋਊਗੀ ਤੇ ਦੁਬਾਰੇ ਆਪਣੇ ਨਾਲ ਇਹ ਰਲ ਜੂਗਾ, ਕਿਵੇਂ ਨਾ ਕਿਵੇਂ ਅਟੈਚਮੈਂਟ ਕਰ ਲਾਂਗੇ। ਤੇ ਇੱਕ ਵਾਰੀ ਇਹਨੂੰ ਘਰੇ ਭੇਜ ਰਹੇ ਆ ਹੁਣ। ਤੇ ਫੇਰ ਪਹਿਲਾਂ ਵੀ ਸਫ਼ਰ 'ਚ ਤਿੰਨ ਜਾਣੇ ਸੀ, ਹੁਣ ਫੇਰ ਆਪਾਂ ਤਿੰਨ ਹੀ ਰਹਿ ਗਏ। ਹਰਪਾਲ ਘਰੇ ਜਾ ਰਿਹਾ। ਹਰਪਾਲ ਨੂੰ ਜੀ ਭੇਜਤਾ ਘਰੇ, ਜਲਦੀ ਵਾਪਸ ਆ ਜਾਊਗਾ ਜਿਵੇਂ ਹਨਾ ਮਾਹੌਲ ਉਹਦਾ ਸੈੱਟ ਹੋਊ ਘਰ ਦਾ। ਤੇ ਘਰੇ ਜਾਣਾ ਵੀ ਜ਼ਰੂਰੀ ਹੈ, ਘਰ-ਬਾਰ ਦੇਖਣਾ ਵੀ ਜ਼ਰੂਰੀ ਹੈ। ਤੇ ਸਮਾਨ ਬਹੁਤ ਔਖਾ ਸੈੱਟ ਕਰਿਆ ਬਈ, ਸਾਰੇ ਬੈਗ ਫੁੱਲ ਹੋ ਗਏ। ਤੇ ਕਿਉਂਕਿ ਉਹਦਾ ਸਮਾਨ ਸੀਗਾ ਕਾਫੀ, ਉਹਦੇ ਬੈਗਾਂ 'ਚ ਸੀਗਾ ਨਾ, ਤੇ ਮੁਸ਼ਕਲ ਨਾਲ ਹੀ ਐਡਜਸਟ ਹੋਇਆ ਕੰਮ। ਤੇ ਇੱਧਰ ਬਾਈ ਆਪਣੇ ਨਿਸ਼ੂ ਜੀ ਰੈਸਟ ਕਰੀ ਜਾਂਦੇ ਆ ਤੇ ਸੰਦੀਪ ਉਹ ਬੈਠਾ। ਤੇ ਹਜੇ ਇੱਕ ਟੈਨਸ਼ਨ ਹੋਰ ਆ ਬਾਈ, ਸਾਡੇ ਕੋਲੇ ਆਟਾ ਹੈ ਨਹੀਂਗਾ। 5-7 ਕਿਲੋ ਆਟਾ ਲੈਣਾ ਸੀਗਾ ਤੇ ਹੁਣ ਸਮਝ ਨਹੀਂ ਆਉਂਦਾ ਆਟਾ ਰੱਖਾਂਗੇ ਕਿੱਥੇ ਤੇ ਪਾਵਾਂਗੇ ਕਾਹਦੇ 'ਚ ਆਟਾ, ਕਿਉਂਕਿ ਬੈਗ ਸਾਰੇ ਫੁੱਲ ਹੋ ਗਏ ਪਹਿਲਾਂ ਹੀ। ਪੂਰਾ ਕੰਮ ਐ ਤੁੰਨਿਆ ਪਿਆ ਗਾ ਸਾਰੇ ਬੈਗ, ਆਹ ਦੇਖੋ, ਇਹ ਤਾਂ ਪਹਿਲਾਂ ਹੀ ਵੱਡੇ ਹੈਗੇ ਤੇ ਉਹ ਵੀ ਐਡਜਸਟ ਕਰਨਾ ਪਊ। ਆਟੇ ਬਿਨਾਂ ਤਾਂ ਤੁਹਾਨੂੰ ਪਤਾ ਗੱਡੀ ਚੱਲਣੀ ਨਹੀਂ। ਜਿੰਨਾ ਟਾਈਮ ਪੰਜਾਬ 'ਚ ਆਂਗੇ, ਓਨਾ ਟਾਈਮ ਤਾਂ ਕੋਈ ਲੋੜ ਨਹੀਂ ਹੈਗੀ ਆਟੇ ਦੀ। ਗੁਰੂ ਘਰ ਬਹੁਤ ਆ, ਤੁਹਾਨੂੰ ਪਤਾ ਹੀ ਆ, ਪੰਜਾਬ 'ਚ ਤਾਂ ਕੋਈ ਤੋੜਾ ਨਹੀਂ ਹੈਗਾ, ਬਾਹਰ ਔਖਾ ਹੋ ਜਾਂਦਾ ਥੋੜਾ ਜਿਹਾ। ਰਾਜਪੁਰਾ 3 ਕਿਲੋਮੀਟਰ ਰਹਿ ਗਿਆ ਜੀ, ਅੰਬਾਲਾ 31 ਕਿਲੋਮੀਟਰ ਤੇ ਕੁਰੂਕਸ਼ੇਤਰ 76 ਕਿਲੋਮੀਟਰ। 31 ਕਿਲੋਮੀਟਰ ਆਪਾਂ ਹੋਰ ਜਾਣਾ ਹਜੇ ਅੰਬਾਲੇ ਵੱਲ ਨੂੰ ਜੀ। ਰਾਜਪੁਰੇ ਪਹੁੰਚ ਗਏ ਬਾਈ। ਅੱਜ ਨਾ ਚਾਹ ਨਹੀਂ ਮਿਲੀ ਤੇ ਸਰੀਰ ਨੂੰ ਤੋੜ ਲੱਗੀ ਪਈ ਆ। ਫਿਲਹਾਲ ਚਾਹ ਪੀ ਲਈਏ ਦੋ ਕੱਪ। ਨਿਸ਼ੂ ਬਾਈ ਚਾਹ ਪੀਂਦਾ ਨਹੀਂਗਾ, ਮੈਂ ਤੇ ਸੰਦੀਪ ਹੈਗੇ ਆ ਆਦੀ ਚਾਹ ਦੇ। ਟਾਈਮ ਬਾਈ 8 ਵੱਜ ਗਏ ਤੇ ਅਸੀਂ ਪਹੁੰਚ ਗਏ ਸ਼ੰਭੂ ਬਾਰਡਰ ਤੇ। ਜਿਵੇਂ ਹੀ ਆਪਾਂ ਸ਼ੰਭੂ ਬਾਰਡਰ ਹਨਾ ਇੱਥੋਂ ਕ੍ਰਾਸ ਕਰਾਂਗੇ ਤੇ ਹਰਿਆਣੇ 'ਚ ਐਂਟਰ ਹੋ ਜਾਂਦੇ ਆ। ਤੇ ਉਹੀ ਆ ਬਾਈ ਜਿੱਥੇ ਆਪਾਂ ਇੱਥੇ ਆਪਣੇ ਕਿਸਾਨਾਂ ਨਾਲ ਹਨਾ ਇੱਥੇ ਆਪਾਂ ਵੀ ਰਾਤਾਂ ਖੁਦ ਕੱਟੀਆਂ ਹੋਈਆਂ। ਤੇ ਭੁੱਲ ਨਾ ਜਾਇਓ, 2027 'ਚ ਵੋਟਾਂ ਆਉਂਦੀਆਂ ਨਾ ਜਿਹੜੀਆਂ, ਤੇ ਭੁੱਲ ਨਾ ਜਾਇਓ ਇੱਥੋਂ ਕਿਵੇਂ ਠਾਇਆਗਾ। ਤੇ ਹੱਕ ਹਜੇ ਆਪਾਂ ਨੂੰ ਮਿਲੇ ਨਹੀਂਗੇ ਕਿਸਾਨੀ ਵਾਲੇ ਆਪਣੇ, MSP ਨਾ ਕੁਝ ਵੀ ਹਨਾ, ਇਹਨਾਂ ਦੇ ਫੋਕੇ ਲਾਰੇ ਤੇ ਗੱਲਾਂ 'ਚ ਨਹੀਂ ਆਉਣਾ ਇਹਨਾਂ ਦੀਆਂ 'ਚ। ਇਹ ਲੀਡਰ ਝੂਠੀਆਂ ਜਿਹੜੇ ਵਾਅਦੇ ਕਰਦੇ ਆ ਨਾ, ਆਈ ਵਾਰੀ ਜਿਉਂ ਕਰ ਦਾਂਗੇ, ਵੋਂ ਕਰ ਦਾਂਗੇ, ਕਰਦੇ ਕੁਝ ਵੀ ਨਹੀਂ। ਜਦੋਂ ਵੀ ਇੱਥੋਂ ਲੰਘਣਾਗਾ ਬਸ ਹਰੇਕ ਕੋਈ ਵੀ ਹਨਾ ਬੰਦਾ ਵੀਡੀਓ ਬਣਾਉਣ ਵਾਲਾ, ਉਹਨੇ ਵੀਡੀਓ ਪਾਉਣੀ ਪਾਉਣੀ ਆ ਸ਼ੰਭੂ ਬਾਰਡਰ ਦੀ, ਜਿੱਥੇ ਜਿੱਥੇ ਵੀ ਕਿਸਾਨ ਆਪਣੇ ਬੈਠੇ ਸੀ, ਵੀ ਲੋਕਾਂ ਨੂੰ ਯਾਦ ਰਹੇ।
ਜਦੋਂ ਵੀ ਹਨਾ ਭੁੱਲਣੇ ਆਪਣੇ ਲੋਕ ਭੁਲੱਕੜ ਆ ਨਾ, ਭੁੱਲ ਛੇਤੀ ਜਾਂਦੇ ਆ। ਮਾੜਾ ਜਿਹਾ ਕੋਈ ਨਵਾਂ ਹੋਰ ਆਇਆ, ਹੁਣ ਜਿਵੇਂ ਜੰਗ ਦਾ ਛਿੜਿਆ ਸੀ, ਐਸੇ ਗੱਲਾਂ 'ਚ ਹੀ ਬਸ ਪੁਰਾਣੀਆਂ ਗੱਲਾਂ ਨੂੰ ਉਹਦੀ ਭੁੱਲ ਜਾਂਦੇ ਆ। ਤੇ ਹੁਣ ਆਪਾਂ ਅੰਬਾਲਾ ਆਪਣਾ ਥੋੜਾ ਹੀ ਰਹਿ ਗਿਆ, ਗਾਂਹ ਦਾ ਸਫ਼ਰ ਜਿਹੜਾ ਆਪਣਾ ਜਾਰੀ ਕਰ ਦਿਆਂਗੇ। ਅੰਬਾਲਾ ਰਹਿ ਗਿਆ ਬਾਈ 12 ਕਿਲੋਮੀਟਰ, ਕਰਨਾਲ ਰਹਿ ਗਿਆ 88, ਪਾਣੀਪਤ 116 ਤੇ ਦਿੱਲੀ 212। ਨੇੜੇ ਹੀ ਆ ਬਸ, 15-20 ਮਿੰਟਾਂ 'ਚ ਆਪਾਂ ਪਹੁੰਚ ਜਾਂਗੇ ਅੰਬਾਲੇ। ਟਾਈਮ ਬਾਈ 8:45 ਹੋ ਗਿਆ ਤੇ ਅੰਬਾਲੇ ਤੋਂ 3-4 ਕਿਲੋਮੀਟਰ ਪਿੱਛੇ ਨਾ ਆਪਾਂ ਇੱਥੇ ਸਟੇ ਕਰਨਾ ਸੀ ਗੁਰਦੁਆਰਾ ਮੰਜੀ ਸਾਹਿਬ, ਤੇ ਇੱਥੇ ਅੱਜ ਆਪਾਂ ਰਹਾਂਗੇ ਤੇ ਅੰਦਰ ਚੱਲਦੇ ਹਾਂ ਹੁਣ ਗੁਰੂ ਘਰ 'ਚ। ਮੈਂ ਤੇ ਸੰਦੀਪ ਨੇ ਬਾਈ ਲੰਗਰ ਛਕ ਲਿਆ ਤੇ ਇਹ ਭਾਈ ਸਾਹਿਬ ਕਹਿੰਦੇ ਮੂੰਹ ਪੱਕਿਆ ਹੋਇਆ, ਕਹਿੰਦੇ ਨੂਣ ਮਿਰਚਾਂ ਖਾਧੀਆਂ ਨਹੀਂ ਜਾਂਦੀਆਂ।
ਇਹ ਕੱਲ ਦਾ ਹੀ ਪੱਕਿਆ ਹੈ।
ਕਿਤਨੇ ਰੁਪਏ ਕਿਲੋ ਹੈ?
दोस्तों, फल फ्रूट लेने आए हैं भाई के पास। हमारे में आओ तो भाई से फल फ्रूट ले लिया करो।
20 ਰੁਪਏ ਕਿਲੋ ਆ ਬਾਈ ਇਹ।
क्या नाम है भाई अपना? दक्ष। भाई से फल फ्रूट ले लेना, भाई ने रेट कम कर दिया।
ਬਹੁਤ ਆ ਬਾਈ, ਬਹੁਤ ਆ, ਬਹੁਤ ਆ। 2 ਕਿਲੋ ਤਰਬੂਜ।
ਪਰ ਉਹ ਵਧੀਆ ਹੁੰਦਾ
ਉਸਤਾਦ ਜੀ, ਆਹ ਨਵਾਂ ਫਰੂਟ ਕਿਹਨੇ ਕਿਹਨੇ ਦੇਖਿਆ? ਮਾੜਾ ਪੈਸੇ ਵੀ ਨਾ ਮੰਗ ਲੈਣਾ ਹੱਥ ਲਾਏ ਦੇ। ਮੈਨੂੰ ਇਹਦਾ ਨਾਂ ਦੱਸੀ ਕੀ ਹੈਗਾ?
ਕਿੰਨਾ 2 ਕਿਲੋ
ਆਵਾ ਕਾੜੋ, ਆਵਾ ਕਾੜੋ। ਤੇ ਕਿੰਨੇ ਦਾ ਇੱਕ ਪੀਸ ਇਹ? 80 ਰੁਪਏ ਦਾ। ਨਵਾਂ ਲਾਂਚ ਹੋਇਆ ਮਾਰਕੀਟ 'ਚ।
ਉਹ ਬਹੁਤ ਪੁਰਾਣਾ ਹੈਗਾ, ਇਹ ਚੋਂ ਨਿਕਲਦਾ ਵੀ ਥੋੜਾ ਜਿਹਾ ਹੀ ਹੈ।
ਮੈਂ ਇਹਦਾ ਅੱਜ ਹੀ ਦੇਖਿਆ ਬਾਬਾ, ਮੇਰੇ ਵਾਸਤੇ ਨਵਾਂ ਇਹ। ਕਿੱਥੋਂ? ਤੁਰਕੀ ਤੋਂ ਆ?
80 ਤੋਂ ਨਵਾਂ ਹੀ ਦੇਖਿਆ, ਮੈਂ ਤਾਂ ਆਪ ਦੇਖਿਆ।
ਤੇ ਤੁਰਕੀ ਤੋਂ ਆਇਆ?
ਦੇਸ਼ ਵਾਲੇ ਖਾਂਦੇ ਇਹਨੂੰ।
ਐ ਰੱਖ ਦੋ।
ਇਹਨੂੰ ਸੈਂਡਵਿਚ ਦੇ ਲਾ ਕੇ ਖਾਂਦੇ ਨੇ, ਬਹੁਤ ਸਵਾਦ ਲੱਗਦਾ।
ਭਰਾਵਾ ਕਿਤੇ ਚੱਕਣ ਦੇ ਨਾ ਪੈਸੇ ਮੰਗ ਲੈਣ।
ਇਹਦੇ ਚ ਨਾ ਗਿਰੀਆਂ।
ਅੱਧੀ ਰਾਤ ਨੂੰ ਬਾਈ ਤਰਬੂਜ ਖਾਣ ਨੂੰ ਬਰਫ਼ ਭਾਲਦੇ ਫਿਰਦੇ ਆ ਲੋਕਾਂ ਤੋਂ ਛਿੱਤਰ ਖਾਣ ਨੂੰ।
ਕਿਹੜੇ ਛਿੱਤਰ
ਮਿਲ ਗਈ ਬਰਫ਼ ਕਿ ਨਹੀਂ? ਕੀ ਕਹਿੰਦੇ ਕਿੱਥੋਂ ਮਿਲੂਗੀ? ਲੱਭ ਹੀ ਲਈ ਬਾਈ ਬਰਫ਼। ਜ਼ਹਿਰ ਦੇ 5 ਰੁਪਏ ਉਹ ਤੋਂ ਘਟਾਏ ਸੀਗੇ ਤਰਬੂਜ ਵਾਲੇ ਤੋਂ, ਉਹ ਫਿਰ ਇੱਧਰ ਦੇ ਤੇ।
दोस्तों, क्या हमने जुगाड़ निकाला है। बर्फ ली हमने 5 रुपए की, उसके अंदर हमने अभी तो बहुत सारे तत्ते ही हमने खा लिए हैं, तो उसके अंदर हमने डाला हुआ वाटरमेलन। अब ठंडा करके थोड़ा थोड़ा खाए जा रहे हैं, लेकिन बढ़िया लग रहा है यार। इसके लिए फ्रिज होना चाहिए। फ्रूट खाते रहो और प्रमोट करो हेल्दी चीजें। अच्छा सरां हैगी है।
ਆਹ ਸਾਹਮਣੇ ਸਰਾਂ ਗੀ ਜੀ ਗੁਰਦੁਆਰਾ ਸਾਹਿਬ ਦੀ, ਜਿੱਥੇ ਆਪਾਂ ਨੂੰ ਰਹਿਣ ਲਈ ਜਗ੍ਹਾ ਮਿਲੀ ਹੈਗੀ। ਤੇ ਚੱਲਦੇ ਹਾਂ ਆਪਾਂ ਅੱਗੇ ਹਨਾ, ਤੇ ਅੱਜ ਦੀ ਵੀਡੀਓ ਦੀ ਫਿਰ ਸਮਾਪਤੀ ਕਰਗੇ। ਇਹ ਆਪਾਂ ਨੂੰ ਕਮਰਾ ਮਿਲਿਆ ਜੀ ਖੁੱਲਾ ਡੁੱਲਾ। ਦੋ ਸਾਥੀ ਹੋਰ ਆ ਜਿਹੜੇ ਉਹ ਸਾਹਮਣੇ ਤੁਸੀਂ ਪਏ ਦੇਖੀ ਜਾਂਦੇ ਹੋ, ਤੇ ਤਿੰਨ ਅਸੀਂ ਆ, ਪੰਜ ਜਾਣੇ ਇਸ ਕਮਰੇ ਚ ਆਂਗੇ। ਤੇ ਬਾਈ ਜੀ, ਜੇ ਆਪਣੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਆ ਨਾ, ਆਪਾਂ ਮਿਹਨਤ ਕਰਦੇ ਆਂਗੇ, ਤੇ ਸਾਰੇ ਭਰਾ ਸਬਸਕ੍ਰਾਈਬਰ ਵਾਲੀ ਘੰਟੀ ਜੀ ਨੱਪ ਦਿਆ ਕਰੋ, ਕੁਛ ਨਹੀਂ ਜਾਂਦਾ। ਸਾਨੂੰ ਇਹਨੇ ਨਾਲ ਬਹੁਤ ਹੌਸਲਾ ਵੱਧਦਾ, ਫੇਰ ਸਾਈਕਲ ਸਾਡਾ ਹੋਰ ਭੱਜਦਾ ਗਾ ਤੇਜ਼ ਥੋੜਾ ਜਿਹਾ। ਤੇ ਆ ਘੰਟੀਆਂ ਘੁੰਟੀਆਂ ਜਿਹੀਆਂ ਨੱਪ ਦਿਆ ਕਰੋ ਬਾਈ ਬਣ ਕੇ, ਬਿੱਲਾ ਬੁੱਲਾਂ ਜੀਆਂ ਸਾਰੀਆਂ। ਤੇ ਸਤਿ ਸ੍ਰੀ ਅਕਾਲ ਹੁਣ ਸਾਰਿਆਂ ਨੂੰ।